ਬਚਪਨ 'ਚ ਮੈਨੂੰ ਕ੍ਰਿਕਟ ਦਾ ਸ਼ੌਂਕ ਸੀਗਾ ਅਤੇ ਡੈਡੀ ਮੇਰੇ ਕਬੱਡੀ ਦੇ ਰੇਡਰ ਸੀਗੇ।
ਜੀ।
ਉਹਨਾਂ ਦੀ ਡੈਥ 2003 'ਚ ਹੋ ਗਈ ਸੀਗੀ ਅਤੇ ਬਿਜਲੀ ਬੋਰਡ 'ਚ ਲਾਈਨਮੈਨ ਆ ਜੀ ਸੀਗੇ ਮੇਰੇ ਡੈਡੀ। ਅਤੇ ਜੇ ਉਹ ਹੁੰਦੇ ਫਿਰ ਮੈਂ ਕਬੱਡੀ 'ਚ ਜਾਣਾ ਸੀਗਾ। ਉਹ ਜਦੋਂ ਸੀਗੇ ਮੈਂ ਕ੍ਰਿਕਟ ਖੇਡਦਾ ਹੁੰਦਾ ਸੀਗਾ ਅਤੇ ਕ੍ਰਿਕਟ ਦੇ ਵਿੱਚ ਮੈਨੂੰ ਜੌਂਟੀ ਦਾ ਨਾਮ ਦਿੱਤਾ ਹੋਇਆ ਸੀਗਾ ਜੀ।
ਜੀ।
ਅਤੇ ਤੁਸੀਂ ਜੌਂਟੀ ਤਾਂ ਕਹਿੰਦੇ ਸੀ, ਇੱਕ ਤਾਂ ਮੇਰਾ ਥਰੋ ਬੜਾ ਵਧੀਆ ਸੀਗਾ।
ਕਿਉਂ ਜੌਂਟੀ ਹੀ ਕਿਉਂ? ਹੂੰ।
ਥਰੋ ਮੇਰਾ ਵਿਕਟ ਕੀਪਰ ਜਲਦੀ ਕਿਤੇ ਹੱਥ ਨਹੀਂ ਪਾਉਂਦਾ ਸੀਗਾ। ਮੈਨੂੰ ਲਾਉਂਦੇ ਵੀ ਬਾਊਂਡਰੀ ਦੇ ਵਿੱਚ ਹੀ ਸੀਗੇ ਅਤੇ ਕੈਚ ਮੇਰਾ ਉਹ ਹੁੰਦਾ ਸੀਗਾ ਜਿਹੜਾ ਪਤਾ ਹੁੰਦਾ ਸੀਗਾ ਵੀ ਇਹ ਕੈਚ ਮਿੱਕਾ ਹੀ ਫੜ ਸਕਦਾ। ਮੇਰੇ ਗੋਡੇ ਗਿੱਟੇ ਬਾਹਾਂ ਬੂਹਾਂ ਸਾਰੀਆਂ ਮੈਂ ਛੁਲਾ ਲੈਂਦਾ ਸੀ, ਪਰ ਮੈਂ ਕੈਚ ਨਹੀਂ ਜਾਣ ਦਿੰਦਾ ਸੀਗਾ।
ਅੱਛਾ।
ਅਤੇ ਮੈਨੂੰ ਸੱਤਵੇਂ ਨੰਬਰ 'ਤੇ ਭੇਜਦੇ ਹੁੰਦੇ ਸੀ ਵੀ ਮਿੱਕੇ ਜਾ ਕੇ ਨਾ ਤੈੜ ਫੇੜ ਕਰਦੇ। ਅਤੇ ਇੱਕ ਮੈਚ ਇਹੋ ਜਿਹਾ ਸੀਗਾ, ਸਾਰੇ ਮਤਲਬ ਪਲੇਅਰ ਆਊਟ ਹੋ ਗਏ ਸੀ, ਐਂਡ 'ਚ ਮੇਰੀ ਆਸ ਸੀਗੀ ਇਕੱਲੇ ਦੀ ਅਤੇ ਰਨ ਵੀ ਕਾਫੀ ਚਾਹੀਦੇ ਸੀ, ਪਲੇਅਰ ਵੀ ਸਾਰੇ ਆਊਟ ਹੋ ਗਏ ਸੀ। ਫਿਰ ਉਹ ਮੈਚ ਦੇ ਵਿੱਚ ਮੈਂ ਛੱਕੇ ਬੜੇ ਮਾਰੇ ਸੀਗੇ ਅਤੇ ਉਹ ਕਹਿੰਦੇ ਵੀ ਮਿੱਕੇ ਵੀ ਅਸੀਂ ਤਾਂ ਤੈਨੂੰ ਵੈਸੇ ਹੀ ਸਮਝਦੇ ਸੀਗੇ ਵੀ ਤੂੰ ਤਾਂ ਛੱਕੇ ਮਾਰ ਮਾਰ ਕੇ ਇਹਨਾਂ ਦਾ ਬੁਰਾ ਹਾਲ ਕਰਤਾ। ਸੋ ਉਸ ਤੋਂ ਬਾਅਦ ਮੈਨੂੰ ਉਹ ਜੌਂਟੀ ਕਹਿਣ ਲੱਗ ਗਏ ਸੀ ਵੀ ਕਹਿੰਦੇ ਤੂੰ ਇੱਕ ਬੈਸਟ ਆਪਣਾ ਉਹ ਵੀ ਆ, ਪਲੇਅਰ ਵੀ ਆ, ਤੂੰ ਫੀਲਡਿੰਗ ਬਹੁਤ ਜ਼ਬਰਦਸਤ ਕਰਦਾ ਵਾ, ਬੈਸਟ ਬੈਟਸਮੈਨ ਵੀ ਆ, ਕਹਿੰਦੇ ਤੈਨੂੰ ਅੱਜ ਦੇਖ ਲਿਆ ਕਹਿੰਦੇ। ਉਸ ਤੋਂ ਬਾਅਦ ਮੈਨੂੰ ਜੌਂਟੀ ਕਹਿਣ ਲੱਗ ਗਏ ਸੀ ਮੇਰੇ ਦੋਸਤ ਮਿੱਤਰ ਜਿੰਨੇ ਵੀ ਸੀਗੇ।
ਜੀ। ਅੱਛਾ, ਮੈਂ ਨਾ ਇੱਕ ਹੋਰ ਚੀਜ਼ ਤੁਹਾਡੇ ਬਾਰੇ ਸੁਣੀ ਹੈ ਕਿ ਤੁਹਾਡੇ ਜਿਹੜੇ ਫਾਦਰ ਸਾਹਿਬ ਸੀਗੇ ਉਹ ਕਬੱਡੀ ਦੇ ਬੜੇ ਜਾਣੇ ਮਾਨੇ ਰੇਡਰ ਮੰਨੇ ਜਾਂਦੇ ਸੀਗੇ ਤੇ ਤੁਹਾਨੂੰ ਵੀ ਹੋਰ ਵੀ ਬਹੁਤ ਸਾਰੇ ਸਪੋਰਟਸ ਦੀ ਐਕਟੀਵਿਟੀਜ਼ ਦੀ ਨੌਲੇਜ ਕਾਫੀ ਹੈ। ਡਿਸਕਸ ਥਰੋ ਤੁਸੀਂ ਕਾਫੀ ਅੱਛਾ ਸੁੱਟਦੇ ਰਹੇ ਹੋ ਔਰ ਇਹਦੀ ਟ੍ਰੇਨਿੰਗ ਵੀ ਦਿੰਦੇ ਰਹੇ ਹੋ, ਠੀਕ ਹੈ। ਪਰ ਜਿਹੜਾ ਤੁਸੀਂ ਕੰਨਾਂ 'ਤੇ ਕਲਿੰਪ ਲਾ ਕੇ ਭਾਰ ਚੱਕਦੇ ਹੋ, ਕਦੀ ਸੋਚਿਆ ਕਿ ਇਹਨਾਂ ਦੇ ਵਿੱਚ ਵੀ ਮੈਂ ਗਿਨੀਜ਼ ਬੁੱਕਸ ਰਿਕਾਰਡ ਦੇ ਲਈ ਟਰਾਈ ਕਰ ਸਕਦਾ ਡਿਸਕਸ ਥਰੋ ਦੇ ਮਾਮਲੇ ਦੇ ਵਿੱਚ ਜਾਂ ਹੋਰ ਜੋ ਐਕਟੀਵਿਟੀ ਤੁਸੀਂ ਕਰਦੇ ਹੋ?
ਐਕਚੁਅਲੀ ਇੱਦਾਂ ਵਾ, ਜਿਹੜੀ ਡਿਸਕਸ ਥਰੋ ਆ ਉਹ I think ਮੇਰੇ ਖਿਆਲ ਨਾਲ 2 ਜਾਂ 3 ਸਾਲ ਹੀ ਹੋਏ ਆ ਮੈਨੂੰ, ਜ਼ਿਆਦਾ ਕੋਈ ਜ਼ਿਆਦਾ ਸਮਾਂ ਨਹੀਂ ਹੋਇਆ ਹੈਗਾ। ਅਤੇ 2 ਜਾਂ 3 ਸਾਲ ਹੋਏ, ਉਦੋਂ ਮੇਰੀ ਉਮਰ ਮਤਲਬ 37 ਕੁ 38 ਸਾਲ ਸੀਗੀ। ਅਗਰ ਉਹੀ ਮੈਂ ਡਿਸਕਸ ਮਤਲਬ ਨੀਅਰ ਅਬਾਊਟ ਅਗਰ ਮੈਂ 21 22 ਸਾਲ ਤੋਂ ਸ਼ੁਰੂ ਕਰਦਾ ਤਾਂ ਹੋ ਸਕਦਾ ਵੀ ਸ਼ਾਇਦ ਮੈਂ ਨੈਸ਼ਨਲ ਜਾਂ ਇੰਟਰਨੈਸ਼ਨਲ ਖਿਡਾਰੀ ਬਣ ਜਾਂਦਾ। ਸੋ ਚਲੋ ਉੱਧਰੋਂ ਨਹੀਂ ਹੋ ਸਕਿਆ ਅਤੇ ਜਿੰਨੀ ਕੁ ਮਤਲਬ ਸ਼ਮਤਾ ਰੱਖਦਾ ਵਾਂ ਉਨੀ ਕੁ ਪਲੇਅਰਾਂ ਨੂੰ ਗਰਾਊਂਡ ਦੇ ਵਿੱਚ ਟ੍ਰੇਨਿੰਗ ਦਿੰਦਾ, ਟ੍ਰੇਨਿੰਗ ਵੀ ਫਰੀ ਦਿੰਦਾ ਵਾਂ। ਅਤੇ ਕੁਛ ਪਲੇਅਰ ਮੇਰੇ ਸਿਲੈਕਟ ਵੀ ਹੋ ਚੁੱਕੇ ਆ ਅਤੇ ਉਹ ਅਕੈਡਮੀਆਂ ਦੇ ਵਿੱਚ ਖੇਡ ਰਹੇ ਆ। ਅਤੇ ਸੋ ਮਤਲਬ ਕਰੀ ਜਾ ਰਹੇ ਨੇ ਨਿਰੰਤਰ, ਜੋ ਮੈਨੂੰ ਲੱਗਦਾ ਵਾ ਕਿ ਯੂਥ ਨੂੰ ਜਿੰਨਾ ਕੁ ਕਰਨਾ ਚਾਹੀਦਾ ਮੋਟੀਵੇਸ਼ਨ, ਤਾਂ ਉਹਦੇ ਹਿਸਾਬ ਨਾਲ ਮੈਂ ਯੂਥ ਨੂੰ ਕਰੀ ਜਾਂਦਾ ਜੀ।
ਚਲੋ, ਇਹ ਤੁਸੀਂ ਇੱਕ ਤਰ੍ਹਾਂ ਦਾ ਸਮਾਜ ਸੇਵਾ ਹੀ ਹੈ ਕਿ ਮਤਲਬ ਫ੍ਰੀ 'ਚ ਟ੍ਰੇਨਿੰਗ ਦੇਣਾ ਗਰੀਬ ਬੱਚਿਆਂ ਨੂੰ ਜਾਂ ਜਿਹੜੇ ਸਟੂਡੈਂਟਸ ਨੇ ਉਹਨਾਂ ਨੂੰ ਮਤਲਬ ਸਪੋਰਟਸ ਦੀ ਟ੍ਰੇਨਿੰਗ ਦੇਣਾ, ਇਹ ਬਹੁਤ ਵੱਡੀ ਗੱਲ ਹੈ। ਔਰ ਸਪੋਰਟਸ ਨੂੰ ਵੀ ਮਤਲਬ ਇੱਕ ਅੱਛੇ ਪਲੇਅਰ ਦੇਣਾ ਵੀ ਇੱਕ ਕੋਚ ਦੀ ਬਹੁਤ ਵੱਡੀ ਜ਼ਿੰਮੇਵਾਰੀ ਹੁੰਦੀ ਹੈ। ਪਰ ਉਸ ਤੋਂ ਪਹਿਲਾਂ ਮੈਂ ਇਹ ਜਾਣਨਾ ਚਾਹੂੰਗੀ ਕਿ ਜਿਹੜੀ ਤੁਹਾਡੀ ਫੈਮਿਲੀ ਲਾਈਫ ਹੈ, ਤੁਹਾਡੀ ਜਿਹੜੀ ਲਾਈਫ ਹੈ, ਤੁਹਾਡੇ ਫੈਮਿਲੀ ਮੈਂਬਰਸ, ਉਹਨਾਂ ਦਾ ਮਤਲਬ ਤੁਹਾਡੇ ਇਸ ਸਫ਼ਰ ਦੇ ਵਿੱਚ ਕਿਵੇਂ ਦਾ ਰੋਲ ਰਿਹਾ ਵਾ ਤੇ ਜਿਹੜੇ ਅਪ ਐਂਡ ਡਾਊਨਸ ਆਏ ਆ, ਉਹ ਸਾਰੇ ਚੀਜ਼ਾਂ ਮੈਂ ਜਾਣਨਾ ਚਾਹੂੰਗੀ।
ਇੱਕ ਵਾਰ ਮੈਂ ਉਦੋਂ I think ਮੇਰੇ ਖਿਆਲ 50 ਕੁ ਕਿੱਲੋ ਚੱਕਣਾ ਸ਼ੁਰੂ ਕੀਤਾ ਹੋਇਆ ਸੀਗਾ ਅਤੇ 50 ਕੁ ਕਿੱਲੋ ਚੱਕ ਰਹੇ, ਮੀਂਹ ਮੂੰਹ ਪੈ ਰਿਹਾ ਸੀਗਾ। ਮੈਂ ਕਿਹਾ ਵੀ ਚਲੋ ਪੌੜੀਆਂ ਸਾਫ਼ ਕਰ ਲਈਏ, ਵੀ ਮੀਂਹ ਦੇ ਵਿੱਚ ਪੌੜੀਆਂ ਵਧੀਆ ਲਿਸ਼ਕ ਜਾਂਦੀਆਂ ਨੇ। ਪੱਥਰ ਪੁੱਥਰ ਲੱਗਿਆ ਹੋਇਆ ਸੀਗਾ ਅਤੇ ਮੇਰੇ ਦਿਮਾਗ ਦੇ ਵਿੱਚ ਸੀਗਾ ਨਹੀਂ ਵੀ ਮੈਂ ਸਲਿੱਪ ਕਰ ਜੂੰਗਾ, ਅਤੇ ਮੈਂ ਉੱਪਰਲੀ ਪੌੜੀ ਤੋਂ ਸਲਿੱਪ ਹੋਇਆ ਵਾਂ ਅਤੇ ਉੱਪਰਲੀ ਪੌੜੀ ਤੋਂ ਸਲਿੱਪ ਹੋ ਕੇ ਥੱਲੇ ਜਾ ਕੇ ਸਿੱਧਾ ਖੜ੍ਹਾ ਹੋ ਗਿਆ। ਮੈਂ ਘੁੰਮ ਕੇ ਪੌੜੀ ਜਦੋਂ ਰਾਊਂਡ 'ਚ ਘੁੰਮਦੀ ਆ, ਥੱਲੇ ਜਾ ਕੇ ਸਿੱਧਾ ਖੜ੍ਹਾ ਹੋ ਗਿਆ। ਮੈਂ ਸਿੱਧਾ ਖੜ੍ਹਿਆ, ਸਵੇਰ ਦੇ 3 ਵਜੇ ਹੋਏ ਸੀਗੇ ਅਤੇ ਮੈਂ ਹੈਰਾਨ ਹੋ ਗਿਆ ਵੀ ਮੈਨੂੰ ਕੁਛ ਨਹੀਂ ਹੋਇਆ। ਮੈਂ ਟੱਚ ਕੀਤਾ ਆਪਣੇ ਲੋਅਰ ਬੈਕ, ਨੈਕ ਨੁੱਕ 'ਤੇ ਸਾਰੀ ਜਗ੍ਹਾ ਟੱਚ ਕੀਤਾ, ਮੇਰੇ ਕੋਈ ਸੱਟ ਨਹੀਂ ਵੱਜੀ। ਉਦੋਂ ਮੈਂ ਬਾਬਾ ਜੀ ਦਾ ਸ਼ੁਕਰਾਨਾ ਕੀਤਾ ਵੀ ਬਾਬਾ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਵੀ ਤੁਸੀਂ ਮੈਨੂੰ ਜੀਵਨ ਦਾਨ ਦੇ ਦਿੱਤਾ, ਨਹੀਂ ਤਾਂ ਮੇਰੇ ਤਾਂ ਹੁਣ ਨੂੰ ਮਣਕਾ ਮੁਣਕਾ ਹਿੱਲ ਜਾਣਾ ਸੀਗਾ। ਤੋ ਦੂਸਰੀ ਵਾਰ ਮੈਂ ਫੇਰ ਡਿੱਗਿਆ ਅਤੇ ਦੂਸਰੀ ਵਾਰ ਫੇਰ ਉਹੀ ਸੀਨ ਹੋਇਆ, ਪਰ ਦੂਸਰੀ ਵਾਰ ਇੱਦਾਂ ਮੈਂ ਸੱਟ ਲੱਗ ਗਈ ਮੇਰੇ। ਤਾਂ ਰਸਤੇ ਵਿੱਚ ਜਦੋਂ ਪੌੜੀ ਮੁੜਦੀ ਆ, ਉਹਦੇ ਵਿੱਚ ਸਾਡਾ ਸਾਹਮਣੇ ਕਿਚਨ ਆ, ਕਿਚਨ ਦੇ ਵਿੱਚ ਮੇਰੇ ਪੈਰ ਫਸ ਗਏ। ਉਦੋਂ ਮੇਰੀ ਹਿੱਪ 'ਚ ਸੱਟ ਵੱਜ ਗਈ ਸੀਗੀ। ਤਾਂ ਸੋ I think ਉਦੋਂ ਮੈਂ ਡਾਕਟਰ ਨੇ ਮੈਨੂੰ ਕਿਹਾ ਸੀ ਮਹੀਨਾ ਕੁ ਰੈਸਟ ਕਰਨੀ ਆ। ਸੋ ਮੈਂ ਉਹ ਜਿਹੜੀ ਆਪਣੀ ਸੱਟ ਆ ਘੱਟੋ ਘੱਟ 7 ਕੁ ਦਿਨਾਂ ਦੇ 8 ਦਿਨਾਂ ਦੇ ਵਿੱਚ ਠੀਕ ਕਰ ਲਈ ਸੀਗੀ ਮੈਂ, ਅਤੇ ਫਿਰ ਦੁਬਾਰਾ ਮੈਂ ਚੱਕਣਾ ਸ਼ੁਰੂ ਕਰਤਾ ਸੀ। ਇਹ ਮਤਲਬ ਬਹੁਤ ਵੱਡਾ ਹਾਦਸਾ ਸੀਗਾ, ਅਗਰ ਮੈਂ ਇਹਦੇ 'ਚ ਨਾ ਬਚਦਾ ਤਾਂ ਮੈਂ ਰਿਕਾਰਡ ਨਹੀਂ ਬਣਾ ਸਕਣਾ ਸੀਗਾ ਜੀ।
ਪਰ ਇਸ ਸਫ਼ਰ ਦੇ ਦੌਰਾਨ ਤੁਸੀਂ ਆਪਦੇ ਕੁਝ ਫੈਮਿਲੀ ਮੈਂਬਰਸ ਵੀ ਗਵਾਏ ਹੈ, ਜਿਨ੍ਹਾਂ ਦਾ ਜ਼ਿਆਦਾ ਸੁਪਨਾ ਸੀਗਾ ਕਿ ਮਤਲਬ ਕਿ ਤੁਹਾਨੂੰ ਉਹ ਗਿਨੀਜ਼ ਬੁੱਕਸ ਰਿਕਾਰਡ ਦੇ ਵਿੱਚ ਨਾਮ ਦਰਜ ਕਰਦਾ ਦੇਖਣ, ਤੁਹਾਡੀ ਉਹ ਸਕਸੈਸ ਤੇ ਕਿਤੇ ਨਾ ਕਿਤੇ ਵਿਟਨੈਸ ਬਣਨ, ਪਰ ਕਿਤੇ ਨਾ ਕਿਤੇ ਤੁਹਾਡਾ ਔਰ ਉਹਨਾਂ ਦਾ ਕਿਤੇ ਨਾ ਕਿਤੇ ਸੁਪਨਾ ਟੁੱਟਿਆ ਹੋਇਆ। ਉਹ ਅਸਲ ਦੇ ਵਿੱਚ ਪੂਰਾ ਮਾਮਲਾ ਕੀ ਸੀ?
ਦੇਖੋ ਜੀ, ਡੈਡੀ ਤਾਂ ਮੈਨੂੰ ਬਚਪਨ 'ਚ ਹੀ ਕਹਿੰਦੇ ਹੁੰਦੇ ਸੀਗੇ, ਕਹਿੰਦੇ ਵੀ ਮੇਰੇ ਮਤਲਬ ਦੋ ਸਿਸਟਰਾਂ ਵੱਡੀਆਂ, ਇੱਕ ਸਿਸਟਰ ਦੀ ਡੈਥ ਹੋ ਗਈ ਹੈ ਅਤੇ ਹੁਣ ਅਸੀਂ ਮਤਲਬ ਦੋ ਭਰਾ ਅਤੇ ਇੱਕ ਭੈਣ ਰਹਿ ਗਏ ਹਾਂ, ਸਭ ਤੋਂ ਛੋਟਾ ਮੈਂ ਜੀ। ਅਤੇ।